ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ, ਸਤਿ ਸ਼੍ਰੀ ਅਕਾਲ
ਤੇ ਅੱਜ ਜੋ ਟ੍ਰੇਲਰ ਰਿਲੀਜ਼ ਹੋਇਆ ਹੈ, ਉਹਦੇ 'ਚ ਚਲੋ ਅੱਜ ਜੋ ਆਪਾਂ ਮਿਲੇ ਆ, ਤਾਂ ਇਹਦੇ ਵਿੱਚ ਤੁਹਾਡੇ ਵਾਲਾ ਰੋਲ ਦੇਖ ਕੇ ਇੱਕਦਮ ਝਕਾਸ, ਕੀ ਕਹਿਣਾ ਸਰ?
ਜੀ। ਟ੍ਰੇਲਰ ਤਾਂ ਬਹੁਤ ਦਿਨਾਂ ਦਾ ਰਿਲੀਜ਼ ਹੋਇਆ ਜੀ। ਜੀ ਜੀ, thank you ਜੀ। ਬਸ ਵੀਰੇ, thank you Gippy ਬਾਈ ਜੀ ਦਾ, thank you ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ, ਔਰ thank you sorry audience ਦਾ ਜਿਹੜੇ ਮੈਨੂੰ ਦੇਖਣ ਆਉਂਦੇ, ਇੰਨਾ ਪਿਆਰ ਦਿੰਦੇ, ਔਰ thank you ਤੁਹਾਡੇ ਭਰਾਵਾਂ ਦਾ, ਤੁਹਾਡੇ ਸਾਰੇ ਜਿੰਨਾ ਮੀਡੀਆ ਮੇਰੀ ਬਹੁਤ ਸਪੋਰਟ ਕਰਦਾ। ਮੈਨੂੰ ਕਦੇ ਵੀ ਨਿਰਾਸ਼ਾ ਨਹੀਂ ਹੋਈ, ਮੈਨੂੰ ਕਦੇ ਵੀ ਇਹ ਨਹੀਂ ਹੋਇਆ ਵੀ ਜੇ ਕਿਤੇ ਜਿਹੜਾ ਉਹ ਥੰਮ ਜਿਹਾ ਲਾਉਂਦੇ ਹੁੰਦੇ ਆ ਵੀ ਐਨੇ ਕਿਹਨੂੰ ਕੀ ਕਿਹਾ, ਉਹ ਜਿਹੜੇ ਲਾਉਂਦੇ ਆ ਨਾ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀਰੇ ਐਂ ਤਾਂ ਲਾਉਂਦੇ, ਕਹਿੰਦੇ ਨਹੀਂ ਭਾਜੀ ਤੁਹਾਡਾ ਨਹੀਂ ਲਾਉਂਦੇ, ਹੈ ਨਾ।
ਹੂੰ ਹੂੰ
ਇੱਕ
ਉਹ ਇਸ ਕਰਕੇ ਮੈਂ ਜਿਹੋ ਜਿਹਾ ਮੈਂ ਹੈਗਾ, ਮੇਰੇ ਨਾਲ ਸਾਰੇ ਉਵੇਂ ਹੀ ਵਰਤਦੇ ਆ ਔਰ ਬਹੁਤ ਪਿਆਰ ਦਿੰਦੇ ਆ।
ਭਾਜੀ, ਦੇਸੀ ਬੰਦਾ ਦੇਸੀ ਜ਼ਿੰਦਗੀ 'ਚ ਹੋਣਾ ਚਾਹੀਦਾ ਮੇਰੇ ਸਾਹ, ਜਿਵੇਂ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਜਿਵੇਂ ਕਰੈਕਟਰ ਹੁੰਦੇ ਨੇ, ਇੱਕਦਮ ਬੰਦੇ ਨੂੰ ਨਾ ਅੰਦਰ ਉਹ ਲੱਗਦਾ ਯਾਰ ਬੰਦਾ
ਸਰ, ਫਿਲਮ ਵਿੱਚ
ਨਹੀਂ, ਹਾਂ ਨਹੀਂ, ਆਪਾਂ ਦੇਸੀ ਹਾਂ, ਆਪਾਂ ਪੰਜਾਬ ਵਾਲੇ ਹਾਂ,
ਤਾਂ
ਬਈ ਕਹਿੰਦੇ ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਨੰਬਰ ਆਈਡੀ ਮੰਗੀ।
ਇੱਥੋਂ ਦੇ ਰਹਿਣ ਵਾਲੇ। ਅੱਛਾ, ਉਹ ਨਹੀਂ, ਉਹ ਤਾਂ ਚੌੜ ਵਾਲੀਆਂ ਗੱਲਾਂ ਨਹੀਂ।
ਹਾਂਜੀ,
ਮੇਰੇ ਨਾਲ ਤੁਹਾਨੂੰ ਲੱਗਦਾ ਵੀ ਮੈਨੂੰ ਕਿਸੇ ਪੰਮੀ ਪੁੰਮੀ ਦੀ ਭਾਲ ਹੋਣੀ ਆ?
ਹੈ ਤੁਸੀਂ ਦੱਸ ਸਕਦੇ ਹੋ।
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ।
ਮੈਂ ਸਵਾਲ
ਠੋਕਣ ਠਕਾਣ ਵਾਲਾ ਕੰਮ ਬਾਈ ਜ਼ਿਆਦਾ ਹੈ।
ਪ੍ਰਿੰਸ ਭਾਈ, ਕੋਟਕਪੂਰਾ ਕਿੰਨਾ ਕੁ ਅੰਦਰ ਤੁਹਾਡੇ?
ਹਾਂ, ਕੋਟਕਪੂਰਾ ਤੁਸੀਂ ਮੇਰੀਆਂ ਫਿਲਮਾਂ ਦੇਖੋ, ਹਰੇਕ 'ਚ ਜੌੜੀਆਂ ਚੱਕੀਆਂ ਦਾ ਨਾਂ ਹੁੰਦਾ, ਹਰੇਕ 'ਚ ਇੰਟਰਵਿਊ 'ਚ ਕੋਟਕਪੂਰੇ ਦੀ ਗੱਲ ਹੁੰਦੀ ਆ। ਅਤੇ ਕੋਟਕਪੂਰੇ 'ਚ ਮੈਂ ਜੰਮਿਆ ਪਲਿਆ, ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ ਅੱਠ ਦਸ ਜਣੇ ਹੁਣ ਰਹਿੰਦੇ ਆ ਜਿਹੜੇ ਉਹ ਕੋਟਕਪੂਰੇ ਦੇ ਹੀ ਆ, ਮੇਰੇ ਮੁਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ ਵੀਹ ਵੀਹ ਸਾਲ ਪੁਰਾਣੇ ਬੇਲੀ, ਪੱਚੀ ਪੱਚੀ ਸਾਲ।
ਸਰ ਜਿੱਦਾਂ ਕਰੈਕਟਰ ਫਿਲਮ ਵਿੱਚ ਹੈ, ਉੱਦਾਂ ਦਾ ਕਰੈਕਟਰ ਲਾਈਫ ਵਿੱਚ ਵੀ ਹੈ, ਜ਼ਬਰਦਸਤ ਵਾਲਾ ਇੱਕਦਮ ਹੀਰਾ
ਨਹੀਂ, ਰੀਅਲ ਜ਼ਿੰਦਗੀ
ਨਹੀਂ, ਹੁਣ ਨਹੀਂ
ਜਾਣਾ।
'ਚ ਠੋਕਣ ਠਕਾਣ ਦਾ ਕੰਮ ਜਿਵੇਂ ਕਹਿੰਦੇ
ਹੈ। ਨਹੀਂ ਨਹੀਂ
ਇਹ ਪਹਿਲਾਂ ਸੀ।
ਨਾ, ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ ਠੋਕਣ ਠਕਾਣ ਦਾ ਕੰਮ ਹੈਗਾ
ਕੋਈ ਕੋਈ
ਨਹੀਂ
ਕਿ ਨਹੀਂ?
ਨਾਮ ਬਈ ਕਾਲਜ ਟਾਈਮ ਦੀ ਕੋਈ ਗੱਲ ਹੋਵੇ
ਨਹੀਂ ਹੁਣ ਨਹੀਂ। ਉਹ ਕਾਲਜ ਟਾਈਮ ਵੈਸੇ ਸਾਡਾ ਚਾਲੀ ਪੰਤਾਲੀ ਜਣਿਆਂ ਦਾ ਗਰੁੱਪ ਹੁੰਦਾ ਸੀਗਾ ਅਤੇ ਥੀਏਟਰ ਕਰਦੇ ਸੀ ਅਸੀਂ, ਅਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਅਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਅਤੇ ਬਸ ਮਾਹੌਲ ਫੀਲਿੰਗ ਜਿਹੀ 'ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।
ਜਿਵੇਂ ਨਵਾਜ਼ੁਦੀਨ ਸਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜਿਹੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ ਰੋਮਾਂਟਿਕ ਰੋਲ ਐ ਪੂਰੇ ਦੂਜੇ ਲੋਟ ਬਣ ਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ ਸੈਕਟਰ
ਅੱਛਾ।
ਰੋਮਾਂਟਿਕ ਐਦਾਂ ਐਦਾਂ ਸੈਟਿੰਗ ਚ
ਸੈਕਟਰ ਸੈਕਟਰ ਸਤਾਰਾਂ, ਸੈਕਟਰ ਸਤਾਰਾਂ ਸ਼ੁਰੂ ਹੋ ਰਹੀ ਹੈ।
ਅੱਛਾ।
ਤੁਸੀਂ ਵਾਰਨਿੰਗ 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ
ਅੱਛਾ।
ਉਹ
ਅੱਛਾ ਪ੍ਰਿੰਸ ਬਾਈ ਜੀ, ਜਿਵੇਂ ਗਿੱਪੀ ਗਰੇਵਾਲ ਜੀ ਕਹਿ ਰਹੇ ਸੀਗੇ ਕਿ ਕੈਰੈਕਟਰ ਨੂੰ ਅੰਡਰਸਟੈਂਡ ਕਰਕੇ ਉਸ 'ਚ ਅਡੈਪਟੇਸ਼ਨ ਨੂੰ ਥੋੜਾ ਟਾਈਮ ਲੈ ਲੈਂਦੇ ਹੋ,
ਕਿਆ
ਜੀ।
ਰੋਮਾਂਟਿਕ ਕੈਰੈਕਟਰ ਲਈ ਟਾਈਮ ਲੱਗੇਗਾ, ਨਹੀਂ ਲੱਗੇਗਾ?
ਨਹੀਂ ਨਹੀਂ, ਉਹਦੇ ਨਾ ਰਿਹਰਸਲ, ਜੇ ਰਿਹਰਸਲ ਕੀਤੀ ਹੁੰਦੀ ਮੰਗਣਾ ਹੀ ਨਹੀਂ ਸੀ।
ਰਿਹਰਸਲ ਕੀਤੀ ਹੋਈ ਹੈ ਸਰ? ਸਰ
ਜਿਹੜੀ ਚੀਜ਼ ਦੇਖੋ, ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਬੇਹੀ ਰੋਟੀ ਵੀ ਸਵਾਦ ਲੱਗਦੀ ਆ, ਇਸ ਕਰਕੇ ਕੋਈ ਐ ਨਹੀਂ।
ਸਰ ਸਰ ਇੱਕ ਇੱਕ ਹਾਂ ਬਿਲਕੁਲ, ਉਹ ਨਿਰ ਨਿਰਮਾ ਵਾਲਾ ਸਰ, ਨਿਰਮਾ
ਇੱਕ ਇੱਕ ਦੋ ਇੱਕ ਦੋ ਡਾਇਲੋਗ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਡਾਇਲੋਗ ਜ਼ਰੂਰ
ਪੰਮੇ ਦੇ ਮੰਜੇ
ਵਾਲਾ।
ਪੰਮੇ ਵਾਲਾ।
ਤੇ ਆ ਕੇ
ਹਾਂ,
ਹਾਂ, ਪੰਮੇ ਮੰਜੇ ਲਈ ਜਿਹੜੀ ਗੱਲ ਜ਼ਰੂਰ।
ਬੈਠਦਾ ਨਾ ਕੋਈ, ਫਿਰ ਉਹਨੂੰ ਤੇਰਾ ਜਵਾਬ ਦੇ ਦਿਓ।
ਓਕੇ। ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ?
ਹੂੰ।
ਬੈਠੇ ਹੋ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਬਈ ਇੱਕ
ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਇੱਕ ਵਾਸ਼ਿੰਗ ਵਾਲਾ ਤੇ
ਇੱਕ ਸੀਟੀ ਵਾਲਾ ਵੀ।
ਆ ਮੈਂ ਕਿਹੜਾ ਗੇਜਿਆਂ ਨੂੰ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ। ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ ਪੰਮਾ ਲੈ ਆਏ।
ਵਾਹ।
ਇੱਕ ਸੀਟੀ ਸੀਟੀ ਵਾਲਾ ਵੀ ਕਰ ਦੋ।
ਬਈ
ਕਹਿੰਦਾ ਇਹ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ। ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ ਹੋ?
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ, ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਹੂੰ
ਬਈ ਜਦੋਂ ਫਿਲਮਾਂ ਇਹ ਜਿਹੀਆਂ ਕਰਦੇ ਫਿਰ ਗਾਲ ਗੂਲ ਤਾਂ ਆਮ ਨਿਕਲ ਜਾਂਦੀ, ਫਿਰ ਐਡਿਟ ਕਰਦੇ ਵਿੱਚ।
ਨਹੀਂ, ਗਾਲ ਨਹੀਂ, ਆਪਾਂ ਘਰੇ ਜਿ- ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕੁ ਉਵੇਂ ਆ।
ਹੂੰ
ਗਾਲਾਂ ਗੁਲਾਂ ਤਾਂ ਨਹੀਂ, ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ
ਹੂੰ ਹੂੰ
ਬਿਲਕੁਲ ਬਿਲਕੁਲ।
ਜਾਂ ਉਵੇਂ। ਆਪਣੇ ਵੀ ਅ, ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਅਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ।
ਹੂੰ ਹੂੰ
ਹੁਣ ਆਹ ਦੇਖੋਗੇ, ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ
ਉਹ ਵੀ ਨਹੀਂ ਹੈ।
ਵੀ ਵੀ
ਪਿਛਲੀ ਵਾਰਨਿੰਗ ਸੀ, ਉਹ 'ਚ ਹਜੇ ਥੋੜ੍ਹਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਅ, ਅ, ਜਿਹੜਾ ਫੈਮਲੀਆਂ ਹੋਰ ਸਾਰੇ ਹੈ ਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ ਕੁਛ ਕੁ, ਅਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ
ਹੂੰ ਹੂੰ ਹੂੰ
ਸਰ ਦੁਬਾਰਾ ਸਰ ਦੁਬਾਰਾ
ਫਿਲਮ ਉਹੀ ਹੈ, ਪੰਮਾ ਉਹੀ ਹੈ।
ਮਾਹੌਲ ਉਹੀ
ਰੀਬਰਥ ਹੋਇਆ ਸਰ, ਫਿਲਮ ਹੀ ਰੀਬਰਥ ਹੋਇਆ, ਕੀ ਕਹਿਣਾ ਸਰ?
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ।
ਦੁਬਾਰਾ ਜੰਮੇ।
ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੂੰ ਵੱਡੀ ਕੀ ਗੱਲ ਆ।
ਉਹ ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਨਹੀਂ, ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਵੀ ਤਾਇਆ, ਮੈਂ ਕਿਹਾ ਤਾਇਆ ਨਹੀਂ ਚਾਚਾ ਕਹੋ ਨਾ, ਤੁਹਾਨੂੰ ਹੋ ਜਾਊਗਾ।
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ
ਜੀ
ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨ੍ਹਣ ਆਉਂਦੀ ਸੀ।
ਜੀ।
ਉਹਨੇ ਮੇਰੇ ਦਾਦੇ ਤੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ।
ਜੀ।
ਉਹ ਮਾਤਾ ਕਹਿੰਦੇ ਆ ਵੀ ਪੰਜ ਚਾਰ ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ।
ਹੂੰ
ਸੁਣਿਆ ਮੈਂ, ਅਸੀਂ ਉਹਨੂੰ ਪੁੱਛਦੇ ਹੁੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਪੂਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ, ਵੀ ਉਹੀ ਆ।
ਹੂੰ ਹੂੰ
ਉਹ ਬੜੀ ਖੁਸ਼ ਹੁੰਦੀ ਸੀਗੀ,
ਹੂੰ
ਜਵਾਬ ਕੀ ਦਿੰਦੇ ਜੀ?
ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਦੇ ਆ ਵੀ ਦੁਬਾਰਾ।
ਵਰਦਾਨ ਮਿਲ ਗਿਆ ਗੁਆਂਢੀਆਂ ਦਾ।
ਬਸ ਬਸ ਬਸ।
ਬਾਈ, ਜਦੋਂ ਹਥਿਆਰ ਫੜਦੇ ਨਾ ਹੱਥ 'ਚ, ਫੀਲਿੰਗ ਬਹੁਤ ਆਉਂਦੀ ਹੈ। ਤੁਸੀਂ ਫਿਲਮ 'ਚ ਬਹੁਤ ਚਲਾਈ ਹੈ ਵੀ।
ਤੂੰ ਗਲਤ ਡਾਇਲਾਗ ਬੋਲਿਆ, ਆਪ ਹੀ ਗਲਤ ਬੋਲ ਬੋਲਤਾ ਤੂੰ, ਤੇ ਮੁੜ ਕੇ ਮੇਰਾ ਨਾਂ ਤੁਸੀਂ ਲਾ ਦੇਣਾ ਵੀ ਇਹ ਐਂ ਬੋਲਦਾ।
ਹਾਂ ਵੀ ਵੀ ਹਾਂ ਹਾਂ
ਬਈ ਗਿੱਪੀ ਹੁਣਾਂ ਦੇ ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੋ ਜਿਹੀ ਆ ਜਦੋਂ ਵਿਚਰਦੇ ਹੋ?
ਹਾਂਜੀ, ਨਹੀਂ ਵਾਹਿਗੁਰੂ ਦੇਖੋ ਅਮ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਨੂੰ ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਮੈਂ ਐਕਸਾਈਟਮੈਂਟ 'ਚ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਸੀ ਬੈਠੇ।
ਹੂੰ। ਜੀ।
ਮੈਂ ਦਵਾ ਦਵਾ ਨਾ ਪਰਲੇ ਪਾਸੇ ਜਾ ਵੜਿਆ ਦੂਜੇ ਆਫਿਸ ਵਾਲੇ ਪਾਸੇ।
ਹੂੰ।
ਬਾਈ ਮੈਨੂੰ ਕਹੋ, ਪ੍ਰਿੰਸ ਕਿੱਥੇ ਆ, ਇੱਧਰ ਆ, ਇੱਧਰ ਆ। ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ, ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ ਇੱਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ। ਉਹ ਫਿਰ ਮੈਨੂੰ ਉੱਦਾਂ ਹੀ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਅਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ।
ਹੂੰ। ਜੀ ਜੀ।
ਅਤੇ ਉਦੋਂ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ ਪੰਦਰਾਂ ਕੁ ਦਿਨ, ਅਸੀਂ ਦਸ ਕੁ ਦਿਨ ਮੈਕਸੀਕੋ ਵੀ ਲਾਏ ਆ।
ਹਾਂਜੀ।
ਬਸ ਸ਼ਿੰਦਾ ਅਤੇ ਮੈਂ ਅਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੂਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ ਆ ਜਾ, ਪੰਮੇ ਤਾਏ ਇੱਧਰ ਆ ਜਾ, ਐਂ ਕਰ।
ਹਾਂ, ਪੂਰੇ ਚੱਕਰ।